ਆਹ ਵੇਖੋ ਬਈ, ਘੰਟਾ ਹੋ ਗਿਆ ਉਹਨੂੰ ਭੱਜੀ ਫਿਰਦੀ ਨੂੰ, ਐਂ ਜਿਵੇਂ ਕੁੱਤੇ ਫੇਲ ਹੋ ਗਏ। ਖੁੱਲ੍ਹੀਆਂ ਛੱਡ ਦੇਈਦੀਆਂ, ਭੱਜੀਆਂ ਫਿਰੋ। ਐਂ ਦਿਲ ਖੁਸ਼ ਹੋ ਗਿਆ ਪੂਰਾ। ਫੁੱਲ ਦੌੜ ਲਾਤੀ ਵੇ ਜਾਂਦੀ ਆ ਨਾ, ਐਂ ਜਿਵੇਂ ਨਾਸੀ ਧੂੰਆਂ ਆ ਗਿਆ। ਤੇ ਆਹ ਮਿੱਟੀ ਬਾਹਲੀ ਖਾਂਦੀ ਆ, ਇਹਨੂੰ ਨਹੀਂ ਛੱਡਿਆ। ਥੱਕ ਗਈ ਹੁਣ? ਚੱਲ ਖਾਂ, ਲਾ ਦੇ ਗੇੜੇ ਚਾਰ, ਚੱਲ ਚੱਲ ਭੱਜ। ਇੱਧਰ ਕੀ ਹੈ? ਵੇਖੀ, ਭੱਜ ਭੱਜ, ਲੰਮੀ ਦੌੜ ਲਾ। ਹੰਭ ਗਈ ਆ। ਹੁਣ ਨਹੀਂ ਭੱਜਦੀ। ਕੱਢ ਲਾ ਚਾਰ ਗੇੜੇ। ਥੱਕ ਗਈ ਹੁਣ? ਚੱਲ ਬੱਸ ਕਰ ਫਿਰ, ਥੱਕ ਗਈ ਤਾਂ ਰਹਿਣ ਦੇ। ਲੈ ਬੰਨਾ, ਬੰਨ ਤੇ ਹੁਣ ਥੱਕ ਗਈ? ਆ ਜਾ। ਬਹੁਤ ਭੱਜ ਲਈ, ਅੱਧਾ ਪੌਣਾ ਘੰਟਾ ਭੱਜ ਲਈ। ਇੱਕ ਤਾਂ ਮਿੱਟੀ ਵਾਲਾ ਹੀ ਆ ਨਹੀਂ, ਭੱਜੀਆਂ ਤਾਂ ਕਿੰਨਾ ਹੀ ਫਿਰੋ, ਮਿੱਟੀ ਬੜੀ ਖਾਂਦੀਆਂ ਬਈ ਇਹ। ਆਹ ਤਾਂ ਵੱਡੀ ਦਾ ਇਹਦਾ ਘਟੀ ਆ, ਆਹ ਤਾਂ ਲੱਪੀ ਗੜੱਪੀ ਖਾਂਦੀ ਆ। ਖੁੱਲ੍ਹੀਆਂ ਛੱਡੀਆਂ ਬਿਨਾਂ ਬਣਦੀਆਂ ਨਹੀਂ, ਖੁਰਾਕ ਖਰੂਕ ਨਹੀਂ ਇਹਨਾਂ ਨੂੰ ਲੱਗਦੀ।